ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵੇਰ ਦੀ ਗੁੱਡ ਮਾਰਨਿੰਗ ਤੇ ਵਾਹਿਗੁਰੂ ਜੀ ਕਾ ਖਾਲਸਾ। ਤੇ ਅੱਜ ਸਵੇਰ ਦੀ ਸ਼ੁਰੂਆਤ ਅਸੀਂ ਇੱਥੋਂ ਕਰਨ ਲੱਗੇ ਆ ਤੇ ਸਾਡੀਆਂ ਸੰਗਤਾਂ ਤਿਆਰ ਨੇ ਪੂਰੀਆਂ ਪੂਰੀਆਂ, ਤੁਸੀਂ ਦੇਖ ਸਕਦੇ ਹੋ ਨਹਾ ਧੋ ਕੇ ਤੇ ਗੁਰਦੁਆਰੇ ਨੂੰ ਮੱਥਾ ਟੇਕਣ ਲਈ ਸਾਰੀਆਂ ਸੰਗਤਾਂ ਤਿਆਰ ਹੈ। ਤੇ ਜਿੱਥੇ ਅਸੀਂ ਰੁਕੇ ਸੀ ਸਾਰੀ ਰਾਤ ਨੂੰ, ਉਹ ਇਹੀ ਸ਼ੈੱਡ ਹੈ, ਇਹੀ ਦੁਕਾਨ ਹੈ, ਇਹਦੇ ਪਿੱਛੇ ਸਾਡੇ ਰੂਮ ਹੈ ਜਿੱਥੇ ਅਸੀਂ ਰੁਕੇ ਸੀ। ਤੇ ਬਾਕੀ ਰੂਮ ਤੇ ਤੁਹਾਨੂੰ ਅਸੀਂ ਬਾਅਦ ਚ ਦਿਖਾਵਾਂਗੇ, ਲੇਕਿਨ ਉਸ ਤੋਂ ਪਹਿਲੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਅਹ, ਅਨੰਦਪੁਰ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਹੋਰ ਵੀ ਜਿਹੜੇ ਇਤਿਹਾਸਿਕ ਗੁਰਦੁਆਰੇ ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਤੇ ਆਹ ਸਾਡੀ ਸੰਗਤਾਂ ਨੇ ਜੀ, ਦੇਖੋ ਆਹ ਸਾਰੀਆਂ ਸਾਡੀਆਂ ਸੰਗਤਾਂ ਸਾਡੇ ਨਾਲ ਆਈਆਂ ਨੇ। ਤੇ ਇਹ ਹੁਣ ਅਸੀਂ ਚੱਲੇ ਆ ਦਰਸ਼ਨਾਂ ਨੂੰ ਆਪਣੇ ਅਨੰਦਪੁਰ ਸਾਹਿਬ ਜੀ ਦੇ ਤੇ ਹੋਰ ਵੀ ਇਤਿਹਾਸਿਕ ਗੁਰਦੁਆਰਿਆਂ ਦੇ। ਤੇ ਚਲੋ ਚੱਲੇ ਆ, ਸਾਡੇ ਨਾਲ ਬਣੇ ਰਹੋ ਤੁਸੀਂ ਤੇ ਦੇਖਦੇ ਰਹੋ ਅੱਗੇ ਅੱਗੇ ਕਿਵੇਂ ਕਿਵੇਂ ਕੀ ਕੀ ਚੀਜ਼ਾਂ ਦਿਖਾਉਂਦੇ ਆ ਅਸੀਂ। ਚਲਿਏ, ਇਹ ਜੀ ਹੋਲੇ ਮਹੱਲੇ ਦੀਆਂ ਰੌਣਕਾਂ। ਅਸੀਂ ਆ ਗਏ ਹੁਣ ਰੋਡ ਦੇ ਉੱਤੇ, ਜਿੱਥੇ ਟਰੈਕਟਰ ਟਰਾਲੀਆਂ ਤੇ ਵੱਖ-ਵੱਖ ਮੋਟਰਸਾਈਕਲਾਂ ਦੇ ਨਾਲ ਲੋਕੀ ਇੱਥੇ ਆਪਣੇ ਆਪਣੇ ਸਵਾਰੀਆਂ ਨਾਲ ਇੱਥੇ ਆਏ ਹੋਏ ਨੇ। ਤੇ ਇੱਥੇ ਦੇ ਮੇਲੇ ਦੀ ਤੁਸੀਂ ਰੌਣਕ ਦੇਖ ਸਕਦੇ ਹੋ ਸਾਡੇ ਇਸੇ ਚੈਨਲ ਦੇ ਰਾਹੀਂ। ਆਪ ਜੀ ਦੇਖ ਸਕੋ ਕਿ ਪਬਲਿਕ ਬਹੁਤ ਹੀ ਜ਼ਿਆਦਾ ਚੜ੍ਹ ਵੜ ਕੇ ਇਹਨਾਂ ਨੇ ਇੱਥੇ ਹਿੱਸਾ ਲਿਆ ਹੈ। ਤੇ ਸਾਡੇ ਚੈਨਲ ਦੇ ਰਾਹੀਂ ਤੁਸੀਂ ਦੇਖਦੇ ਰਹੋ ਤੇ ਜੁੜੇ ਰਹੋ। ਹੋਰ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਅੱਗੋਂ ਅੱਗੋਂ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ ਇੱਥੇ ਦਾ। ਬਹੁਤ ਹੀ ਆਨੰਦਮਈ ਮਾਹੌਲ ਹੈ। ਆ ਸਾਡੀਆਂ ਸੰਗਤਾਂ ਵੀ ਸਾਡੇ ਨਾਲ ਪਿੱਛੇ ਪਿੱਛੇ ਚੱਲ ਰਹੀਆਂ ਨੇ ਤੇ ਤੁਸੀਂ ਦਰਸ਼ਨ ਕਰਦੇ ਰਹੋ, ਤੁਹਾਨੂੰ ਕਰਾਉਂਦੇ ਰਹਾਂਗੇ ਦਰਸ਼ਨ ਅਸੀਂ ਸਾਰੇ ਲਾਈਵ ਇੱਥੋਂ ਹੀ ਦਿਖਾਉਂਦੇ ਰਹਾਂਗੇ ਤੁਹਾਨੂੰ ਪ੍ਰੋਗਰਾਮ ਸਾਰੇ ਅੱਜ ਦੇ ਇਸੇ ਤਰੀਕੇ ਨਾਲ। ਤੇ ਜੁੜੇ ਰਹਿਣਾ ਤੁਸੀਂ ਸਾਡੇ ਨਾਲ ਸਾਡੇ ਚੈਨਲ ਦੇ ਰਾਹੀਂ, ਤੁਹਾਨੂੰ ਸਾਰੇ ਇਤਿਹਾਸਿਕ ਗੁਰਦੁਆਰਾ ਦੇ ਦਰਸ਼ਨ ਅਸੀਂ ਕਰਾਉਂਦੇ ਰਵਾਂਗੇ।
ਅੱਗੇ।
ਮੈਂ ਹੋਰ ਕਿਸੇ ਨੂੰ ਫੜਾਣਾ ਸੀ।
ਚਾਰਜ ਲਾਇਆ।
ਮੈਂ ਬਾਊ ਮੈਨੂੰ ਲੋਕ ਦੇ ਕੇ ਵਿਖਾਓ ਦੇਣਾ ਮੁੰਡੇ ਨੂੰ ਮੇਰਾ ਗਵਾਚਾ ਸੀ। ਉਹ ਕਹਿੰਦੇ ਸਾਡਾ ਸਾਡਾ ਸਾਡਾ। ਮੈਂ ਲੋਕ ਖੋਲੋ, ਲੋਕ ਕਿੱਥੇ ਖੁੱਲੇ?
ਖੱਪਰ ਫਾੜ,
ਖੱਪਰ ਫਾੜੇ ਸਾਢੇ ਸੱਤ ਸੌ ਰੁਪਏ।
ਇਹ ਸ਼ਸਤਰ ਜੀ ਇੱਥੇ।
ਇਹ ਮੇਰੇ ਕੋਲੇ ਸੀ ਹਜ਼ੂਰ ਸਾਹਿਬ ਪੰਜਾਹ ਫੀਸ ਸੀ। ਬਾਬਾ ਦਾ ਡਾਂਸ ਸਿੰਘ ਵਾਲੇ ਨੇ ਸਾਰੇ ਨੇ ਬਾਬੇ ਜੀ ਦੇ ਨੰਬਰ ਤੇ। ਫਿਰ ਬਾਬਾ ਜੀ ਦਾ ਨਾਂ ਕੀ ਹੈ? ਤਾਂ ਬਾਬਾ ਜੀ ਤੈਨੂੰ ਨਾਂ ਹੀ ਨਹੀਂ ਪਤਾ। ਮੈਨੂੰ ਸਾਨੂੰ ਪਤਾ ਹੀ ਨਹੀਂ। ਉਹਨੇ ਫਿਰ ਸਾਨੂੰ ਦੱਸਿਆ ਕਿ ਇਹ ਖੱਪਰ ਫਾੜ ਹੈ।
ਭਾਈ, ਕੀ ਕੀ ਰੇਟ ਹੈ ਕਿਰਪਾਨਾਂ? ਕਿਰਪਾਨ ਦਾ ਹੈ ਸੋਲਾਂ ਸੌ। ਸੋਲਾਂ ਸੌ ਆ ਨੀਲੀ ਵਾਲੀ ਹੈ ਕਿ ਸਰਬ ਲੋਹ ਦੀ ਕਰੀਏ?
ਸਪਰਿੰਗ ਸਟੀਲ ਚ।
ਸਪਰਿੰਗ ਸਟੀਲ ਜੰਗ ਜੁੰਗ ਤੇ ਲੱਗਾ ਵਿੱਚ।
ਯਾਰ, ਇਹਦੇ ਚ ਆਊਗੀ।
ਹੈ?
ਯਾਰ, ਆਊਗੀ।
ਯਾਰ ਆਏਗੀ ਆਏਗੀ। ਭਾਈ, ਕਿੰਨੇ ਦੱਸੇ ਸੀ?
ਇਹ ਸੋਲਾਂ ਸੌ ਜੀ।
ਸੋਲਾਂ ਸੌ ਰੁਪਏ। ਓਏ।
ਇਹ ਵੀ ਸੋਲਾਂ ਸੌ।
ਸੇਮ ਰੇਟ ਹੀ ਹੈ। ਦੇਖੋ ਵੀ ਆਹ ਸੋਲਾਂ ਸੌ ਰੁਪਏ ਦੀ ਆ ਵਾਲੀ ਤੇ ਇਹ ਵੀ ਨੀਲੀ ਵਾਲੀ ਆ ਸੋਲਾਂ ਸੌ ਰੁਪਏ ਦੀ ਇਹ ਵੀ ਹੈ। ਤੇ ਬਾਕੀ ਹੋਰ ਵੀ ਹੈਗੇ ਨੇ ਇਸ ਤਰੀਕੇ ਦੀਆਂ।
ਥਾਪੀਆਂ ਦੇਈ ਜਾਂਦਾ ਇਹ ਨਾ ਵਿੱਚ ਤੂੰ।
ਸੱਤ ਸੌ ਰੁਪਏ ਦੀ ਇਹ ਸ੍ਰੀ ਸਾਹਿਬ ਛੋਟੀ। ਇਹ ਸਾਰੇ ਸ਼ਸਤਰ ਹੈ ਜੀ ਇਸ ਤਰੀਕੇ ਦੇ। ਆਹ ਸਾਰੇ ਸ਼ਸਤਰ ਲੱਗੇ ਹੋਏ, ਨਾਗਰੀਆਂ, ਵਧੀਆ ਵਧੀਆ ਨਾਗਰੀ। ਇਹ ਸ਼ਸਤਰ ਭਾਈ ਵੇਚਣ ਆਉਂਦੇ ਆ। ਇਹ ਦੇਖੋ ਜੀ, ਪੂਰਾ ਲਗਾਇਆ ਹੋਇਆ ਇਹਨਾਂ ਨੇ ਇਸ ਤਰੀਕੇ ਦਾ ਪੂਰਾ ਸਿਸਟਮ ਆਪਣਾ ਵੇਚਣ ਵਾਲਾ ਇਸ ਤਰੀਕੇ ਦੇ।
ਇਹ ਮਹਾਰਾਜ ਦੀ ਜੀ ਪਾਲਕੀ ਨਿਕਲਦੀ ਹੋਈ ਇੱਥੋਂ ਦੀ ਤੇ ਸੰਗਤਾਂ ਦਾ ਸਤਿਕਾਰ ਕਰਦੀਆਂ ਹੋਈਆਂ ਜਾ ਰਹੀਆਂ ਨੇ, ਆਪ ਜੀ ਦੇਖ ਸਕਦੇ ਹੋ। ਬਾਕੀ ਜੁੜੇ ਰਹੋ ਸਾਡੇ ਚੈਨਲ ਨਾਲ, ਤੁਹਾਨੂੰ ਇਸੇ ਤਰੀਕੇ ਨਾਲ ਦਿਖਾਉਂਦੇ ਰਵਾਂਗੇ ਅਸੀਂ ਸਾਰੇ ਬਾਜ਼ਾਰਾਂ ਦੀਆਂ ਵੀਡੀਓਜ਼ ਤੇ ਗੁਰਦੁਆਰੇ ਦੇ ਦਰਸ਼ਨ ਅਸੀਂ ਕਰਾਉਂਦੇ ਰਹਾਂਗੇ। ਇਸ ਤਰੀਕੇ ਦੇ ਦੁਕਾਨਾਂ ਇੱਥੇ ਲੱਗੀਆਂ ਹੋਈਆਂ, ਬਹੁਤ ਸੋਹਣੀਆਂ ਸਜੀਆਂ ਹੋਈਆਂ ਸੀ ਦੁਕਾਨਾਂ ਇੱਥੇ। ਆ ਜੀ ਸਰਬ ਲੋਹ ਦੇ ਬਾਟੇ ਤੇ ਦੇਗਾਂ ਤੇ ਸਰਬ ਲੋਹ ਦੇ ਬਾਟੇ ਇੱਥੇ ਲੱਗੇ ਹੋਏ ਨੇ। ਜੇ ਕਿਸੇ ਭਰਾ ਨੇ ਲੈਣਾ ਹੋਏ ਤੇ ਆਪਣਾ ਲੈ ਸਕਦਾ, ਇੱਥੋਂ ਦੀ ਵੀ ਖਰੀਦ ਸਕਦਾ ਹੈ। ਸਰਬ ਲੋਹ ਦੇ ਬਾਟੇ ਵੀ ਇੱਥੇ ਹੈਗੇ ਨੇ ਤੇ ਸ਼ਸਤਰ ਵੀ ਇੱਥੇ ਪੂਰੇ ਪਏ ਹੋਏ ਨੇ, ਸ਼ਸਤਰ ਵੀ ਇਹਨਾਂ ਰੱਖੇ ਨੇ ਇੱਥੇ। ਲਓ ਜੀ ਦਰਸ਼ਨ ਕਰੋ ਜੀ ਗੁਰਦੁਆਰਾ ਸ਼ਹੀਦੀ ਬਾਗ ਜੀ ਦੇ। ਤੇ ਇੱਥੇ ਦਾ ਇਤਿਹਾਸ ਹੈ, ਇੱਥੇ ਬਹੁਤ ਸਾਰੇ ਨਿਹੰਗ ਸਿੰਘ ਜੀ ਆਪਣੇ ਸ਼ਹੀਦ ਹੋਏ ਸੀਗੇ ਤੇ ਸ਼ਹੀਦੀ ਸਾਹਿਬ ਗੁਰਦੁਆਰੇ ਜੀ ਆਪ ਵੀ ਇਹਨੂੰ ਦਰਸ਼ਨ ਕਰਾਉਂਦੇ ਹੋਣੇ ਤੇ ਸਾਡੇ ਨਾਲ ਜੁੜੇ ਰਹੋ ਤੁਸੀਂ। ਰਸ਼ ਔਰ ਭੀੜ ਤੇ ਬਹੁਤ ਜ਼ਿਆਦਾ ਹੈ ਕਿਉਂਕਿ ਮੇਲੇ ਦਾ ਇੱਥੇ ਸਾਰਾ ਪ੍ਰੋਗਰਾਮ ਬਹੁਤ ਜ਼ਬਰਦਸਤ ਹੈ। ਸੰਗਤਾਂ ਵੱਧ ਚੜ੍ਹ ਕੇ ਆਈਆਂ ਹੋਈਆਂ ਇੱਥੇ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸ਼ਹੀਦੀ ਸਾਹਿਬ ਜੀ ਦੇ। ਲੋ ਜੀ ਕਰੋ ਦਰਸ਼ਨ ਜੀ ਬਾਬਾ ਸ਼ਹੀਦਾ ਸਾਹਿਬ ਜੀ ਦੇ। ਵਾਹਿਗੁਰੂ।
ਬਾਬਾ ਜੀ ਦੀ ਦੇਗ ਦੀ ਰਗੜਾਈ ਚੱਲ ਰਹੀ ਹੈ, ਰਗੜਾ ਲੱਗ ਰਿਹਾ ਬੜਾ ਵਧੀਆ। ਬਾਬਾ ਜੀ ਰਗੜਾ ਲਾਉਂਦੇ ਪਏ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਸਾਡੇ ਇੱਥੇ ਇੱਕ ਹੀ ਨਹੀਂ ਹੋਰ ਵੀ ਦੇਗਾਂ ਲੱਗੀਆਂ ਜਾ ਰਹੀਆਂ। ਬਾਬਾ ਜੀ ਖੜੇ ਨੇ ਸਾਡੇ ਇੱਥੇ। ਹਾਂਜੀ, ਹਾਂ, ਬਹੁਤ ਚਲਾਰੇ ਚੱਲਦੇ ਪਏ ਆ, ਦੇਗਾਂ ਲੱਗੀਆਂ ਵੀ ਸਾਰੀਆਂ ਤਰੀਕੇ ਨਾਲ ਰਗੜਾ ਲੱਗਦਾ ਪਿਆ।
ਕਿੰਨੇ ਸੁਨਹਿਰੇ ਚੱਲਣ ਡਏ ਆ।
ਤੇ ਉਧਰ ਪਬਲਿਕ ਆਪਣੀ ਲੱਗੀ ਆ, ਭਗਤ ਆਪਣੇ ਲੱਗੇ ਪਏ ਆ ਸਦਾਈਆਂ ਦਾ ਸਵਾਦ ਲੈਣ। ਇੱਥੇ ਹੀ ਦੇਗਾ, ਹਾਂਜੀ, ਲੱਗਿਆ ਜੀ ਰਗੜਾ। ਬਾਬਾ ਜੀ ਲਗਾ ਲਾਦੇ ਪਏ ਆ ਵਧੀਆ। ਇੱਥੋਂ ਦੀ ਫਿਰ ਇੱਥੇ ਛਨਾਈ, ਇਹ ਬਾਬਾ ਜੀ ਇੱਥੇ ਛਾਣਦੇ ਨੇ ਪੂਰੇ, ਇੱਥੇ ਇੱਥੇ ਤਿਆਰ ਆ ਕੇ ਤਿਆਰ ਹੋ ਜਾਂਦੀ ਹੈ ਦੇਗ ਇੱਥੇ। ਇਹ ਬਾਬਾ ਜੀ ਦੇ ਗੋਲੇ, ਬਾਬਾ ਜੀ ਸਾਡੇ ਗੋਲੇ ਬਣਾਉਂਦੇ ਪਏ ਤਗੜੇ ਵਾਲੇ, ਪ੍ਰਸ਼ਾਦ ਬਾਬੇ ਦਾ।
ਮੈਂ ਤੇ ਦਿਖਾਉਣੇ ਕੀ ਪੈਂਦਾ ਇੱਥੇ।
ਅੱਛਾ, ਦਿਖਾਓ ਜੀ, ਦਿਖਾਓ ਦਿਖਾਓ। ਆ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦੇ ਇੱਕ ਵਾਰ ਸ਼ੁਰੂਆਤ ਤੋਂ, ਤੇ ਇਹਦੇ ਚ ਪੈਂਦਾ ਕੀ ਕੀ ਹੈ ਜੀ ਇੱਥੇ ਸ਼ਦਾਈ ਦੇ ਉੱਤੇ ਆਪਣੀ ਦੀ।
ਆਉਣ ਲੱਗਾ ਇਹ ਕੌਲਾ ਵੇਖੋ ਵੀ, ਇਹ ਆਹ ਕੁਛ ਪੈਂਦਾ ਜੇ ਵੇਖੋ।
ਆਹ ਦੇਖੋ ਜੀ, ਆਹ ਵਿੱਚ ਬਦਾਮ, ਕਾਲੀਆਂ ਮਿਰਚਾਂ ਤੇ ਛਿੱਟਾ ਨਾਲ ਪਾਣੀ ਦਾ ਲਾ ਕੇ, ਤੇ ਉਸ ਤੋਂ ਬਾਅਦ ਇਹਦੀ ਰਗੜਾਈ ਸ਼ੁਰੂ ਹੋ ਜਾਂਦੀ ਹੈ, ਜਿਹੜਾ ਰਗੜਾ ਐਸਾ ਲੱਗਦਾ ਹੈ। ਐਵੇਂ ਕਹਿੰਦੇ ਜੀ ਵਧੀਆ ਮਾਲ ਵਧੀਆ ਤਰੀਕੇ ਨਾਲ ਲੱਗਦਾ ਪਿਆ ਜੀ, ਬਾਬੇ ਦਾ ਲੰਗਰ ਖੁੱਲਾ ਚੱਲਦਾ ਪਿਆ।
ਇਹ ਮਰਜ਼ਾਦਾ ਅਨੁਸਾਰ।
ਹਾਂ, ਮਰਿਆਦਾ ਅਨੁਸਾਰ ਹੈ ਜੀ, ਮਰਿਆਦਾ ਅਨੁਸਾਰ।
ਆਏ ਨਾ ਲੋਕ ਕਈ ਜਣੇ ਦੇਗ ਸੁੱਖਾ ਹੀ ਪੀ ਜਾਂਦੇ ਘੋਲ ਘੋਲ ਕੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਦਿਖਾਉਣਾ ਚਾਹੀਦਾ ਨਾ ਕੀ ਕੀ ਮਾਸਟਰ।
ਬਿਲਕੁਲ ਬਿਲਕੁਲ, ਸਾਰਾ ਦਿਖਾਉਣਾ ਚਾਹੀਦਾ ਕਿ ਵੀ ਹਰ ਨੂੰ ਪਤਾ ਲੱਗੇ ਵੀ ਕੀ।
ਚਾਚੀ।
ਹਾਂਜੀ ਭਾਈ।
ਦੋ ਹਜ਼ਾਰ ਦਾ ਮਾਲ ਪੈਂਦਾ ਸਦਾਰੇ ਚੈੱਕ ਕਰੀ।
ਅੱਛਾ, ਇੱਕ ਵਾਰੀ ਦੋ ਹਜ਼ਾਰ ਰੁਪਏ ਦਾ ਮਾਲ ਪੈਂਦਾ ਹੈ।
ਕਿਲੋ ਖੜ ਜਿਹੜੀ ਦੋ ਹਜ਼ਾਰ ਦੇ ਉੱਤੇ ਆ।
ਅੱਛਾ ਜੀ।
ਨਹੀਂ ਜੋਤੀ ਜੋਤੀ ਜਾਤੀ ਦੀ ਜਿਹੜੀ ਉਹ ਚੌਦਾਂ ਪੰਦਰਾਂ ਉਹਨੂੰ ਖਾ ਜਿਹੜੀ ਹੈ ਨਾ ਹੈਗੀ ਆ, ਗਿਰੀਆਂ, ਲਾਚੀਆਂ, ਕਾਲੀ ਮਿਰਚਾਂ, ਸਾਰੀਆਂ ਚੀਜ਼ਾਂ ਪੰਜੇ ਛੇ ਰਲਾ ਕੇ ਪਾਈਆਂ ਗੇ।
ਦੋ ਹਜ਼ਾਰ ਰੁਪਏ ਦਾ ਮਾਲ ਬਾਬਾ ਜੀ ਕਹਿੰਦੇ ਦੋ ਹਜ਼ਾਰ ਦਾ ਇੱਕ ਵਾਰੀ ਮਾਲ ਪੈਂਦਾ ਹੈ। ਅੱਛਾ ਜੀ,
ਪਾਉਣ ਨੂੰ ਜੋ ਮਰਜ਼ੀ ਪਾਈ ਜਾ, ਲੌਂਗ ਪਾ ਦੇ, ਸੌਂਫ ਪਾ ਦੇ, ਜਵੈਣ।
ਠੀਕ ਹੈ ਬਾਬਾ ਜੀ, ਸ਼ੁਕਰੀਆ। ਤੋਂ ਬਾਅਦ ਜੀ ਇੱਥੇ ਦੇਗ ਵਰਤਾਈ ਜਾਂਦੀ ਹੈ, ਇੱਥੇ ਪਹੁੰਚ ਜਾਂਦੀ ਹੈ ਜੀ ਦੇਗ। ਇੱਥੇ ਲ- ਪ੍ਰਸ਼ਾਦਾ ਵਰਤਾ, ਦੇਗ ਪ੍ਰਸ਼ਾਦਾ ਜੀ, ਦੇਗ ਦਾ ਪ੍ਰਸ਼ਾਦਾ ਵਰਤਾਇਆ ਜਾਂਦਾ ਜੀ ਇੱਥੇ। ਤੇ ਹੈ ਦਿਖਾਤਾ ਵੱਡਾ ਕਰਾਇਆ। ਹਾਂਜੀ, ਮੈਂ ਉਹਦੇ ਤੇ ਉਹ ਵੀ ਦਿਖਾਤਾ। ਤੇ ਇਹ ਸੀ ਜੀ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਦਰਸ਼ਨ ਤੁਹਾਡੇ ਤੁਹਾਨੂੰ ਕਰਾਤੇ ਨੇ। ਤੇ ਅਸੀਂ ਚੱਲਦੇ ਹਾਂ ਅਸੀਂ ਹੋਰ ਕਿਸੇ ਹੋਰ ਗੁਰਦੁਆਰੇ ਵਾਲੇ ਪਾਸੇ, ਤੇ ਤੁਹਾਨੂੰ ਉਸ ਗੁਰਦੁਆਰੇ ਦੇ ਵੀ ਦਰਸ਼ਨ ਕਰਾਵਾਂਗੇ। ਤੇ ਜੁੜਿਓ ਰਹਿਣਾ ਸਾਡੇ ਨਾਲ ਤੁਸੀਂ, ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਰਹਾਂਗੇ ਇਸੇ ਤਰੀਕੇ ਦੇ। ਤੇ ਨਾਲ ਨਾਲ ਚਲੋ ਸਾਡੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ ਅਸੀਂ ਵੀ ਕਿਵੇਂ ਦੇ ਦਰਸ਼ਨ ਹੁੰਦੇ ਨੇ, ਕਿਵੇਂ ਦੇ ਨਹੀਂ ਹੁੰਦੇ। ਜਿਵੇਂ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ, ਹਰ ਗੁਰਦੁਆਰੇ ਦਰਸ਼ਨ ਤੁਹਾਨੂੰ ਕਰਾਉਂਦੇ ਰਵਾਂਗੇ ਅਸੀਂ ਸਾਰਿਆਂ ਦੇ ਗੁਰਦੁਆਰੇ। ਤੇ ਆਓ ਚੱਲਦੇ ਹਾਂ। ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ ਆਨੰਦਗੜ੍ਹ ਕਿਲੇ ਸਾਹਿਬ ਜੀ ਦੇ। ਤੇ ਆਓ ਸਾਡੇ ਨਾਲ ਚਲੋ, ਆਨੰਦਗੜ੍ਹ ਸਾਹਿਬ ਕਿਲੇ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਆਹ ਹੈ ਜੀ ਆਨੰਦ ਸਾਹਿਬ ਕਿਲੇ ਦਾ ਮੇਨ ਦਵਾਰ, ਜਿੱਥੋਂ ਦੀ ਐਂਟਰੀ ਹੈ ਸਾਡੀ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਅਸੀਂ ਇੱਥੇ ਦੇ। ਭੀੜ ਬਹੁਤ ਹੈ ਤੇ ਕੋਈ ਗਲਤੀਆਂ ਭੁੱਲਾਂ ਚੁੱਕੀਆਂ ਹੋ ਗਈਆਂ ਹੋਣ ਤੇ ਮਾਫ ਕਰਨਾ। ਤੇ ਮੇਰਾ ਇੱਕ ਮਾਈਕ ਵੀ ਇੱਥੇ ਗੁੰਮ ਹੋ ਚੁੱਕਿਆ ਹੈ, ਮੈਂ ਦੂਜਾ ਕੱਢਿਆ ਹੁਣ। ਤੇ ਤੁਹਾਨੂੰ ਆਨੰਦਗੜ੍ਹ ਕਿਲੇ ਦੇ ਦਰਸ਼ਨ ਕਰਾਉਂਦੇ ਹਾਂ ਅਸੀਂ।
ਪ੍ਰਿੰਸ ਨੇ ਵੀਡੀਓ ਬਣਾਉਂਦੀ ਪਈ ਹੈ, ਕੁੜੀ ਦਾ ਨਹੀਂ ਪਤਾ। ਫੋਨ ਦੇ ਦੋ ਆਪਣਾ ਕਰੋ।
ਇਸ ਤਰੀਕੇ ਦਾ ਜੀ ਹਜੇ ਆਏ ਹਾਂ ਅਸੀਂ, ਹੋਰ ਥੋੜੇ ਜਿਹੇ ਪੌੜੀਆਂ ਹੋਰ ਚੱਲਣੀਆਂ ਹੈ। ਤੁਹਾਨੂੰ ਮੈਂ ਥੱਲੋਂ ਦੀ ਦੇਖੋ ਦਿਖਾ ਦੇਣਾ ਆਨੰਦਗੜ੍ਹ ਕਿਲੇ ਸਾਹਿਬ ਜੀ ਦੇ ਉੱਪਰ ਦੀ ਦਰਸ਼ਨ ਦੇਖ ਸਕਦੇ ਹੋ ਤੁਸੀਂ ਇੱਕ ਵਾਰੀ। ਫੇਰ ਦੇਖੋ ਇੱਥੋਂ ਤੁਹਾਨੂੰ ਦਿਖਾਣਾ ਥੱਲੋਂ ਦੀ, ਫਿਰ ਮੈਂ ਉੱਤੋਂ ਹੀ ਦਿਖਾਵਾਂਗਾ ਇੱਕ ਵਾਰੀ ਦਰਸ਼ਨ ਕਰਾ ਕੇ। ਇਸ ਤਰੀਕੇ ਦੀ ਬਿਲਡਿੰਗ ਹੈ ਜੀ, ਥੋੜੀ ਜਿਹੀ ਪੌੜੀਆਂ ਹੋਰ ਚੜ੍ਹਨੀਆਂ ਹੈ। ਜਿਹੜੇ ਮੇਰੇ ਵੀਰਾਂ ਨੇ ਦੇਖਿਆ ਹੈ ਉਹਨਾਂ ਤਾਂ ਠੀਕ ਹੈ, ਤੇ ਜਿਹੜੇ ਮੇਰੇ ਵੀਰਾਂ ਨੇ ਨਹੀਂ ਦੇਖਿਆ, ਮੇਰੇ ਭੈਣਾਂ ਨੇ, ਭਰਾਵਾਂ ਨੇ, ਤੇ ਉਹ ਇਸ ਮੇਰੀ ਵੀਡੀਓ ਦੇ ਰਾਹੀਂ ਦੇਖ ਸਕਦੇ ਨੇ। ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਨੇ ਤੇ ਉਹਨਾਂ ਵਾਸਤੇ ਵੀ ਇਹ, ਤੇ ਦਰਸ਼ਨ ਕਰਦੇ ਰਹੋ, ਤੁਹਾਨੂੰ ਸਾਰੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਵਾਂਗੇ। ਮੈਂ ਜਿਹੜੇ ਨਵੇਂ ਜੁੜੇ ਨੇ ਉਹਨਾਂ ਵੀ ਦੱਸ ਦਵਾਂ, ਅਸੀਂ ਆਨੰਦਗੜ੍ਹ ਕਿਲ੍ਹੇ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੇ ਹਾਂ।
ਥੋੜਾ ਜਿਹਾ ਇਸ ਤਰੀਕੇ ਨਾਲ ਤੁਹਾਨੂੰ ਦਿਖਾ ਦੇਣਾ ਮੈਂ ਆਨੰਦਗੜ੍ਹ ਕਿਲ੍ਹਾ ਸਾਹਿਬ ਦਾ, ਇਸ ਤਰੀਕੇ ਤੇ ਹੈਗਾ ਜੀ। ਕੁਝ ਸਾਡੀਆਂ ਸੰਗਤਾਂ ਥੱਕ ਗਈਆਂ ਨੇ ਤੇ ਹੁਣ ਉਹ ਰੈਸਟ ਕਰ ਰਹੀਆਂ ਨੇ ਪੌੜੀਆਂ 'ਚ ਬਹਿ ਕੇ, ਇਹ ਥੱਕ ਗਈਆਂ ਨੇ। ਚਲੋ ਚਲੋ, ਥੋੜਾ ਜਿਹਾ ਰਹਿ ਗਿਆ, ਕੋਈ ਗੱਲ ਨਹੀਂ। ਆਨੰਦਗੜ੍ਹ ਸਾਹਿਬ ਤੋਂ ਬਾਬਾ ਜੀ ਦਾ ਸਰੂਪ ਆਉਣ ਲੱਗਿਆ ਹੈ। ਕਰੋ ਜੀ ਦਰਸ਼ਨ ਬਾਬਾ ਜੀ ਦੀ ਸਵਾਰੀ ਇੱਥੇ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਦੇਖੋ ਜੀ, ਦਰਸ਼ਨਾਂ ਵਾਸਤੇ ਬਹੁਤ ਲੰਬੀ ਭੀੜ ਔਰ ਬਹੁਤ ਲੰਬੀ ਲਾਈਨ ਲੱਗੀ ਹੋਈ ਹੈ। ਮੈਂ ਤੁਹਾਨੂੰ ਦਿਖਾ ਦਿੰਦਾ, ਲਾਈਨ ਬਹੁਤ ਲੰਬੀ ਹੈ ਕਿਲੇ ਦੀ ਤੇ ਪੂਰੀ ਲਾਈਨ ਹੈ ਜੀ, ਬਹੁਤ ਦੂਰ ਤੱਕ ਲੰਬੀ ਲਾਈਨ ਲੱਗੀ ਹੋਈ ਹੈ। ਜਿੱਥੇ ਤੱਕ ਤੁਹਾਡੇ ਨਜ਼ਰ ਆ ਰਹੀ ਹੈ, ਉੱਥੇ ਤੱਕ ਲਾਈਨ ਲੱਗੀ ਹੋਈ ਹੈ ਦਰਸ਼ਨਾਂ ਵਾਸਤੇ ਆਨੰਦਗੜ੍ਹ ਕਿਲੇ ਦੀ। ਤੇ ਇਹ ਹੈ ਜੀ ਆਨੰਦਗੜ੍ਹ ਕਿਲੇ ਸਾਹਿਬ, ਇੱਧਰ ਗੁਰਦੁਆਰਾ ਸਾਹਿਬ।
ਉਹ ਵੀ ਨਾ ਥੱਲੇ ਕਰਕੇ ਫੋਟੋ ਲੈ ਕੇ
ਵੀਡੀਓ ਲੈ ਲੈਣਾ ਤੁਹਾਨੂੰ, ਵੀਡੀਓ ਚ ਲੈ ਲੈਣਾ, ਆਪਣੇ ਚੈਨਲ ਵੀ ਲੈ ਲੈਣਾ ਬਾਬਾ ਜੀ ਨੂੰ।
ਵਾਹ ਖਾਣਾ ਦੀ ਗੱਲ।
ਬਾਬਾ ਜੀ, ਕਿੱਥੋਂ ਦੀ ਆਏ ਹੋ ਤੁਸੀਂ?
ਇਹ ਯੂਪੀ ਤੋਂ ਆਏ ਆ, ਬਰੇਲੀ ਜ਼ਿਲ੍ਹਾ।
ਯੂਪੀ ਕਿਹੜੀ ਜਗ੍ਹਾ ਤੋਂ ਬਾਬਾ ਜੀ? ਬਰੇਲੀ ਤੋਂ ਜੀ, ਬਰੇਲੀ ਜ਼ਿਲ੍ਹਾ, ਫਾਰਮ ਪੁੱਠਾ ਜੀ।
ਹਾਂਜੀ, ਬਰੇਲੀ ਜ਼ਿਲ੍ਹਾ, ਫਾਰਮ ਬਤਾ।
ਵਾਹਿਗੁਰੂ ਜੀ, ਬਹੁਤ ਲੰਮੀਆਂ ਵਧੀਆ ਦੂਰਾਂ ਸੈਰਾਂ ਕਰਕੇ ਪਹੁੰਚੇ ਨੇ ਤੇ ਦਰਸ਼ਨ ਕਰਨ ਨੂੰ ਬਾਬਾ ਜੀ ਦੇ, ਤੇ ਹਾਏ ਹੋਲੇ ਮਹੱਲੇ ਤੇ ਪਹੁੰਚੇ ਜੀ।
ਹਰ ਮਹੱਲੇ ਦੇ
ਬਹੁਤ ਸੋਹਣੀ ਗੱਲ ਹੈ ਹੋਲੇ ਮਹੱਲੇ ਤੇ ਆ।
ਹਰ ਮਹੱਲੇ ਦਾ ਦਰਸ਼ਨ ਕਰਕੇ ਜਾਂਦੇ ਆ। ਪਾ ਕੇ ਮਹੱਲਾ ਨਿਕਲਣਾ ਹੈ, ਮਹੱਲਾ ਵੇਖ ਕੇ ਪਰਸੋਂ ਨੂੰ ਚੱਲੇ ਮਾਰ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਤੁਹਾਡਾ।
ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸੁੱਖਾ ਸਿੰਘ, ਬਾਬੇ ਪ੍ਰਤਾਪ ਸਿੰਘ ਦੇ ਮਨ ਨੂੰ ਭਾਵੇ, ਖੁਸ਼ੀਆਂ ਦੇ ਜਗਾਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਖੁਸ਼ੀਆਂ ਦਾ ਜਗਾ ਰਹਿਣਾ ਵੇ, ਨਿਹਾਲ ਹੋ ਜਾਵੇ ਬਾਬਾ ਗਰਜਾ ਸਿੰਘ, ਬਾਬੇ ਬੋਤਾ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ।
ਹਾਂਜੀ,
ਸਾਡਾ ਬਾਬਾ ਜਸਵੰਤ ਸਿੰਘ ਸੋਢੀ ਪਾਤਸ਼ਾਹ ਇਸ ਟਾਈਮ ਤੇ ਆਪਣੇ ਕੋਲ ਮਹਾਂਪੁਰਖ ਛੋਟੀ ਉਮਰ 'ਚ ਆਏ ਹਨ। ਬਹੁਤ ਚੰਗੇ ਉਹਨਾਂ ਦੇ ਕੰਮ ਹਨ। ਉਹਨਾਂ ਦਰ ਹਾਂਜੀ।
ਇਹ ਇਸ ਸਮੇਂ ਇਤਿਹਾਸ ਦੱਸ ਰਹੇ ਤੁਸੀਂ? ਇਹ ਇਤਿਹਾਸ ਦੱਸ ਰਹੇ ਸੀ ਇੱਥੇ ਦਾ ਜਾਂ?
ਹਾਂ ਹਾਂਜੀ ਹਾਂਜੀ ਆਸਲ ਪਿੰਡ ਮਹਾਂਪੁਰਖ ਜਸਵੰਤ ਸਿੰਘ ਸੋਢੀ ਪਾਤਸ਼ਾਹ, ਬਹੁਤ ਸੰਗਤਾਂ ਆਉਂਦੀਆਂ ਏ, ਬੜੇ ਧੂਮਧਾਮ ਨਾਲ ਦਰਸ਼ਨ ਕਰਦੇ ਆ ਤੇ ਦੁੱਖ ਲਹਿੰਦੇ ਉਹਨਾਂ ਦੇ ਦਰਸ਼ਨ ਕਰਕੇ।
ਅੱਛਾ ਜੀ ਜੀ
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ। ਕੀ ਨਾਂ ਜੀ ਤੁਹਾਡਾ ਭਾਜੀ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ ਜੀ।
ਹਾਂਜੀ, ਇਹ ਆਸਲ ਪਿੰਡ, ਆਸਲ ਭੂਰਾ ਖੇਮਕਰਨ ਲੱਗੇ।
ਕਿੱਥੋਂ ਆਏ ਭਾਈ ਤੁਸੀਂ? ਅੱਛਾ ਜੀ, ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਕਰੋ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਕਿਲ੍ਹਾ ਆਨੰਦਗੜ੍ਹ ਸਾਹਿਬ, ਕਿਲ੍ਹਾ ਆਨੰਦਗੜ੍ਹ ਸਾਹਿਬ। ਕੋਈ ਗੱਲ ਨਹੀਂ, ਅਸੀਂ ਸਟਾਪ ਕਰ ਦਾਂਗੇ ਮਾੜਾ ਜਿਹਾ, ਵੈਸੇ ਵੀਡੀਓ ਬਣਾਉਣੀ ਬੰਦ ਹੈ। ਚਲੋ ਜੀ, ਇੱਥੇ ਤੇ ਸਾਨੂੰ ਗੁਰਦੁਆਰਾ ਸਾਹਿਬ ਵਿੱਚ ਨਾ ਦਰਸ਼ਨ ਵਾਸਤੇ ਇਹਨਾਂ ਨੇ ਵੀਡੀਓ ਕੈਮਰਾ ਮਨਾ ਕਰਤਾ ਸੀ ਤੇ ਕੈਮਰਾ ਅਲਾਉ ਨਹੀਂ ਸੀ, ਤੇ ਬਾਕੀ ਜਿੱਥੇ ਕੈਮਰਾ ਅਲਾਉ ਨਹੀਂ ਹੋਏਗਾ, ਅਸੀਂ ਸਾਨੂੰ ਮਾਫ ਕਰਨਾ, ਅਸੀਂ ਉੱਥੇ ਵੀਡੀਓ ਨਹੀਂ ਦਿਖਾ ਪਾਵਾਂਗੇ, ਤੇ ਜਿੱਥੇ ਅਲਾਉ ਹੋਏਗਾ ਉੱਥੇ ਅਸੀਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਤੇ ਇਸ ਗੁਰਦੁਆਰਾ ਸਾਹਿਬ ਸਾਨੂੰ ਅੰਦਰ ਜਾਣ ਵਾਸਤੇ ਕੈਮਰਾ ਬੰਦ ਕਰਾਤਾ ਸੀ, ਸਾਨੂੰ ਕੈਮਰਾ ਨਹੀਂ ਚਲਾਉਣ ਦਿੱਤਾ ਇਹਨਾਂ ਨੇ। ਤੇ ਹਜੇ ਵੀ ਅਸੀਂ ਕਿਲ੍ਹਾ ਆਨੰਦਗੜ੍ਹ ਵਿੱਚ ਹੀ ਹੈਗੇ ਹਾਂ, ਤੇ ਤੁਸੀਂ ਜੁੜੇ ਰਹੋ ਸਾਡੇ ਨਾਲ, ਦਰਸ਼ਨ ਕਰਾਉਂਦੇ ਰਹਾਂਗੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ।
ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰਸ਼ਾਦਾ ਛਕ।
ਅਸੀਂ ਲੱਗ ਗਏ ਜੀ ਲਾਈਨ ਦੇ ਵਿੱਚ ਬੋਲੀ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ, ਤੇ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਤੁਹਾਨੂੰ ਦਿਖਾਉਂਦੇ ਰਵਾਂਗੇ ਇਸੇ ਤਰੀਕੇ ਹੌਲੀ ਹੌਲੀ। ਤੇ ਜਦੋਂ ਥੱਲੇ ਅਸੀਂ ਪਹੁੰਚਾਂਗੇ ਤੁਹਾਨੂੰ ਦਰਸ਼ਨ ਕਰਾਵਾਂਗੇ ਨਾਲ ਨਾਲ, ਤੇ ਤੁਸੀਂ ਵੀ ਦਰਸ਼ਨ ਕਰਦੇ ਰਹਿਣਾ ਸਾਡੇ ਨਾਲ। ਤੇ ਆਓ ਚੱਲਦੇ ਹਾਂ ਅਸੀਂ। ਇਹ ਜੀ ਬੋਲੀ ਸਾਹਿਬ ਦੀ ਸ਼ੁਰੂਆਤ। ਇੱਕ ਵਾਰੀ ਥੱਲੇ ਉਤਰਨ ਲੱਗੇ ਅਸੀਂ ਬੋਲੀ ਸਾਹਿਬ ਵਾਸਤੇ, ਪੌੜੀਆਂ ਥੱਲੇ ਉਤਰਨਾ ਪੈਂਦੀਆਂ। ਤੇ ਆਓ ਤੁਹਾਨੂੰ ਇਹ ਦਰਸ਼ਨ ਕਰਾਉਂਦੇ ਹਾਂ ਅਸੀਂ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਪ ਜੀ ਦੇਖ ਸਕਦੇ ਹੋ ਇੱਥੇ ਬੋਲੀ ਸਾਹਿਬ ਜੀ ਦੇ ਦਰਸ਼ਨ। ਸਾਹਮਣੇ ਤੁਹਾਨੂੰ ਲਿਖਿਆ ਹੋਇਆ ਦਿਖਾਈ ਵੀ ਦੇ ਰਿਹਾ ਹੋਵੇਗਾ ਕਿ ਬੋਲੀ ਸਾਹਿਬ ਜੀ। ਤੇ ਅਸੀਂ ਤੁਹਾਨੂੰ ਇਹਨਾਂ ਦਾ ਇਸ ਇਤਿਹਾਸ ਵੀ ਦੱਸਾਂਗੇ, ਇੱਥੇ ਦਾ ਇਤਿਹਾਸ ਕੀ ਹੈ। ਅਸੀਂ ਕਿਸੇ ਬਜ਼ੁਰਗਾਂ ਤੋਂ ਪੁੱਛਾਂਗੇ ਤਾਂ ਕਿ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਇਹਦਾ ਇਤਿਹਾਸ ਪਤਾ ਲੱਗ ਸਕੇ। ਨਹੀਂ ਤੇ ਅਸੀਂ ਵੀ ਤੁਹਾਨੂੰ ਇਹਦਾ ਇਤਿਹਾਸ ਦੱਸ ਸਕਦੇ ਹਾਂ। ਅਸੀਂ ਚਾਹੁੰਦੇ ਹਾਂ ਕਿਸੇ ਬਜ਼ੁਰਗਾਂ ਦੇ ਕੋਲੋਂ ਤੁਹਾਨੂੰ ਇਹਦਾ ਇਤਿਹਾਸ ਪਤਾ ਹੈ, ਜਿਹੜੇ ਪ੍ਰੋਪਰ ਤਰੀਕੇ ਨਾਲ ਇਹਦਾ ਇਤਿਹਾਸ ਤੁਹਾਨੂੰ ਦੱਸਣਗੇ। ਸੋ ਜੁੜੇ ਰਹਿਣਾ ਸਾਡੇ ਨਾਲ, ਤੁਹਾਨੂੰ ਦਿਖਾਉਂਦੇ ਰਹਾਂਗੇ, ਦਰਸ਼ਨ ਕਰਾਉਂਦੇ ਰਹਾਂਗੇ।
ਬੋਲੀ ਸਾਹਿਬ ਦੀ ਵੀਡੀਓ ਸਾਨੂੰ ਨਹੀਂ ਬਣਾਉਣ ਦੇ ਰਹੇ, ਇਹਨਾਂ ਨੇ ਮਨਾ ਕਰਤਾ ਕਿ ਵੀਡੀਓ ਨਹੀਂ ਬਣਾਉਣੀ ਇੱਥੇ। ਤੇ ਮੈਂ ਵੈਸੇ ਤੁਹਾਨੂੰ ਮਾੜੀ ਝਲਕ ਦਿਖਾ ਦੇਣਾ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਾਰੀ ਝਲਕ ਤੁਹਾਨੂੰ ਦਿਖਾ ਦਿੰਦਾ। ਬੋਲੀ ਸਾਹਿਬ ਹੈ ਜੀ, ਇੱਥੇ ਬੋਲੀ ਸਾਹਿਬ ਹੈ ਜੀ। ਤੇ ਮੈਂ ਬਸ ਨਜ਼ਦੀਕ ਤੋਂ ਵੀਡੀਓ ਨਹੀਂ ਬਣਾਉਣ ਦੇ ਰਹੇ, ਇੱਥੇ ਮਨਾਹੀ ਹੈ ਵੀਡੀਓ ਬਣਾਉਣ ਤੋਂ। ਤੇ ਮੈਂ ਥੋੜੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੰਦਾ। ਆਹ ਜੀ ਬੋਲੀ ਸਾਹਿਬ, ਤੁਸੀਂ ਕਰ ਸਕਦੇ ਹੋ ਦਰਸ਼ਨ, ਇੱਥੇ ਦਰਸ਼ਨ ਹੋਇਆ ਜਾ ਰਿਹਾ ਹੈ। ਇਹ ਬੋਲੀ ਸਾਹਿਬ ਜੀ, ਦਰਸ਼ਨ ਕਰ ਸਕਦੇ ਹੋ ਤੁਸੀਂ। ਤੇ ਤੁਹਾਨੂੰ ਦਰਸ਼ਨ ਕਰਾਤੇ ਜੀ ਬੋਲੀ ਸਾਹਿਬ ਜੀ ਤੇ। ਵੈਸੇ ਵੀਡੀਓ ਬਣਾਉਣ ਤੇ ਇੱਥੇ ਮਨਾਹੀ ਸੀ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ ਥੋੜੀ ਜਿਹੀ ਵੀਡੀਓ ਕਿ ਅਸੀਂ ਬੋਲੀ ਸਾਹਿਬ ਦੇ ਦਰਸ਼ਨ ਕਰਕੇ ਅਸੀਂ ਆ ਚੁੱਕੇ ਹਾਂ। ਤੇ ਤੁਸੀਂ ਦੇਖ ਸਕਦੇ ਹੋ, ਹੁਣ ਅਸੀਂ ਪੌੜੀਆਂ ਤੋਂ ਉੱਪਰ ਚੱਲ ਰਹੇ ਹਾਂ ਤੇ ਹਨੇਰਾ ਥੋੜਾ ਜਿਹਾ, ਵੀਡੀਓ ਕਲੀਅਰ ਨਹੀਂ ਆਏਗੀ, ਮੈਂ ਦੱਸ ਸਕਦਾ ਤੁਹਾਨੂੰ ਥੋੜ੍ਹੀ ਜਿਹੀ, ਪਰ ਮਾਫੀ ਚਾਹੁੰਦਾ। ਤੇ ਮੈਂ ਇੱਥੇ ਵੀਡੀਓ ਬੰਦ ਕਰਨ ਲੱਗਿਆ, ਠੀਕ ਹੈ ਜੀ। ਤੇ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦੇਣਾ ਬੋਲੀ ਸਾਹਿਬ ਜੀ ਦੇ ਦਰਸ਼ਨ ਸਾਨੂੰ ਹੋ ਚੁੱਕੇ ਨੇ। ਤੇ ਜੈਕਾਰੇ ਦੇ ਗੂੰਜ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਾਲ ਤੇ ਸਾਰੇ ਦਰਸ਼ਨ ਆਰਾਮ ਨਾਲ ਹੋ ਗਏ ਨੇ। ਤੇ ਅੱਗੋਂ ਜਿਸ ਗੁਰਦੁਆਰਾ ਸਾਹਿਬ ਜਾਵਾਂਗੇ, ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ। ਤੇ ਜੁੜੇ ਰਹਿਣਾ ਤੁਸੀਂ ਸਾਡੇ ਨਾਲ ਇਸ ਵੀਡੀਓ ਦੇ ਰਾਹੀਂ। ਤੇ ਅੱਗੋਂ ਜਿਹੜੇ ਗੁਰਦੁਆਰਾ ਸਾਹਿਬ ਜੀ ਜਾਵਾਂਗੇ, ਉੱਥੇ ਦੀ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ। ਤੇ ਇਹ ਸੀ ਜੀ ਆਨੰਦਗੜ੍ਹ ਕਿਲ੍ਹੇ ਦੇ ਵਿੱਚ ਬੋਲੀ ਸਾਹਿਬ ਜੀ ਦੇ ਦਰਸ਼ਨ। ਹੋਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਇਹਨੇ ਕਈ ਗੁਰਦੁਆਰਾ ਸਾਹਿਬ ਦੇ, ਸਾਡੇ ਨਾਲ ਜੁੜੇ ਰਹਿਣਾ। ਇਹ ਜੀ ਉਹ ਪਹਾੜ ਸਾਹਮਣੇ ਕਿਲ੍ਹਾ ਆਨੰਦਗੜ੍ਹ ਤੋਂ ਸਾਹਮਣੇ ਦਿਖਾਈ ਦਿੰਦਾ ਹੈ ਜੀ ਨੈਣਾ ਦੇਵੀ ਦਾ ਮੰਦਿਰ। ਤੇ ਜੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਥੋੜਾ ਜਿਹਾ, ਸ਼ਾਇਦ ਤੁਹਾਨੂੰ ਦਿਖ ਜੇ ਵਾਈਟ ਵਾਈਟ ਜਿੱਥੇ ਚਿੱਟਾ ਚਿੱਟਾ ਦਿਖੇਗਾ, ਉਹ ਸਾਹਮਣੇ ਜਿਹੜੇ ਨਾ ਉਹ ਪਹਾੜ ਤੇ ਸਾਹਮਣੇ ਦਿਖਦੇ ਪਏ ਜਿਹੜੇ, ਉਹ ਉੱਥੇ ਨੈਣਾ ਦੇਵੀ ਦਾ ਮੰਦਿਰ ਹੈ ਜੀ ਉੱਥੇ। ਤੇ ਉਹ ਸਾਰਾ ਪਹਾੜ ਇਸ ਦੀ ਇਸ ਤਰ੍ਹਾਂ, ਇਹ ਸਾਰਾ ਨੈਣਾ ਦੇਵੀ ਦੇ ਪਹਾੜ ਨੇ ਇਸ ਤਰੀਕੇ ਦੇ ਪਰਲੇ ਪਾਸੇ। ਇਹ ਕਿਲ੍ਹਾ ਆਨੰਦਗੜ੍ਹ ਤੋਂ ਤੁਹਾਨੂੰ ਦਿਖਾ ਰਹੇ ਸੀ। ਤੇ ਇਹ ਸਾਡੇ ਬੱਚੇ ਵੀ ਦਰਸ਼ਨ ਕਰਦੇ ਪਏ ਨੇ ਇੱਥੇ, ਨਾਲ ਸਾਡੇ ਬੱਚੇ ਦਰਸ਼ਨ ਕਰ ਰਹੇ ਨੇ ਇੱਥੇ। ਤੇ ਤੁਸੀਂ ਵੀ ਦਰਸ਼ਨ ਕਰੋ ਸਾਡੇ ਨਾਲ ਤੇ ਜੁੜੇ ਰਹਿਣਾ ਸਾਡੇ ਚੈਨਲ ਦੇ ਨਾਲ, ਤੇ ਦਿਖਾਉਂਦੇ ਰਵਾਂਗੇ ਤੁਹਾਨੂੰ ਇਸੇ ਤਰੀਕੇ ਦੇ ਹੋਰ ਗੁਰਦੁਆਰੇ।